ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਮੀਂਹ ਪੈਣ ਦੇ ਕਾਰਨ ਹੜ੍ਹਾਂ ਦਾ ਖਤਰਾ ਬਣਿਆ ਹੈ, ਉੱਥੇ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ 100 ਸਾਲ ਪੁਰਾਣੀ ਬਿਲਡਿੰਗ ਦੇਰ ਰਾਤ ਹੋਈ ਭਾਰੀ ਬਰਸਾਤ ਦੇ ਕਾਰਨ ਡਿੱਗ ਪੈਂਦੀ ਹੈ ਔਰ ਬਿਲਡਿੰਗ ਡਿੱਗਣ ਦੇ ਨਾਲ ਇੱਕ ਰਾਹਗੀਰ ਦੀ ਮਸਾਂ ਹੀ ਜਾਨ ਬਚੀ ਹੈ। ਤਾਂ ਮੌਕੇ ਦੀ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ, ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ। ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਹੋਈ ਭਾਰੀ ਬਰਸਾਤ ਦੇ ਕਾਰਨ ਬਿਲਡਿੰਗ ਡਿੱਗ ਪੈਂਦੀ ਹੈ ਔਰ ਜਿਸ ਸਮੇਂ ਇਹ ਬਿਲਡਿੰਗ ਡਿੱਗੀ, ਉਸ ਸਮੇਂ ਇੱਕ ਰਾਹਗੀਰ ਉੱਥੋਂ ਲੰਘ ਰਿਹਾ ਸੀ ਔਰ ਉਸ ਦੀ ਮਸਾਂ ਹੀ ਜਾਨ ਬਚੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ। ਪੂਰੀ ਬਿਲਡਿੰਗ ਹੀ ਮਲਬੇ ਦੇ ਵਿੱਚ ਤਬਦੀਲ ਹੋ ਗਈ ਹੈ ਔਰ ਬਿਲਡਿੰਗ ਦੇ ਬਾਹਰ ਖੜੀਆਂ ਗੱਡੀਆਂ ਵੀ ਬਿਲਡਿੰਗ ਦੇ ਥੱਲੇ ਦੱਬ ਗਈਆਂ ਨੇ, ਜਿਸ ਕਰਕੇ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ ਹੈ। ਤਾਂ ਉੱਥੇ ਹੀ ਇਲਾਕਾ ਵਾਸੀਆਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਇਹ ਬਿਲਡਿੰਗ ਰਾਤ ਦੇ ਬਜਾਏ ਸਵੇਰ ਦੇ ਵੇਲੇ ਡਿੱਗਦੀ ਤਾਂ ਇੱਕ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਇਸ ਬਿਲਡਿੰਗ ਦੇ ਨੇੜੇ ਹੀ ਦੋ ਸਕੂਲ ਨੇ, ਇੱਕ ਸਰਕਾਰੀ ਹਸਪਤਾਲ ਮੌਜੂਦ ਹੈ, ਜਿੱਥੇ ਕਿ ਲੋਕਾਂ ਦੀ ਆਵਾਜਾਈ ਲਗਾਤਾਰ ਹੀ ਬਣੀ ਰਹਿੰਦੀ ਹੈ। ਜੇ ਜਿਸ ਤਰੀਕੇ ਦੇ ਨਾਲ ਇਹ ਬਿਲਡਿੰਗ ਡਿੱਗੀ ਹੈ, ਅਗਰ ਕਿਸੇ ਰਾਹਗੀਰ ਦੇ ਉੱਤੇ ਡਿੱਗ ਜਾਂਦੀ ਤਾਂ ਉਸ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਸ਼ਹਿਰ ਦੇ ਸੁਨਿਆਰੇ ਵਾਲੇ ਖੂਹ ਦੇ ਕੋਲ ਇੱਕ 100 ਸਾਲ ਪੁਰਾਣੀ ਬਿਲਡਿੰਗ ਹੈ, ਜਿਸ ਬਿਲਡਿੰਗ ਦੀ ਮੁਰੰਮਤ ਨਹੀਂ ਕਰਵਾਈ ਗਈ ਸੀ ਔਰ ਇਸ ਬਿਲਡਿੰਗ ਦੇ ਵਿੱਚ ਕੋਈ ਰਹਿੰਦਾ ਨਹੀਂ ਸੀ, ਖਾਲੀ ਪਈ ਹੋਈ ਸੀ ਔਰ ਦੇਰ ਰਾਤ ਹੋਈ ਭਾਰੀ ਬਰਸਾਤ ਦੇ ਕਾਰਨ ਇਹ ਡਿੱਗ ਪਈ ਔਰ ਪੂਰੀ ਬਿਲਡਿੰਗ ਹੀ ਮਲਬੇ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਉੱਥੇ ਇਲਾਕਾ ਵਾਸੀਆਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਕੁਝ ਦਿਨ ਪਹਿਲਾਂ ਹੀ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਇੱਕ ਚਿੱਠੀ ਲਿਖੀ ਗਈ ਸੀ। ਉਸ ਚਿੱਠੀ ਦੇ ਵਿੱਚ ਬਕਾਇਦਾ ਇਸ ਬਿਲਡਿੰਗ ਦੇ ਬਾਰੇ ਲਿਖਿਆ ਹੋਇਆ ਸੀ ਕਿ ਬਿਲਡਿੰਗ ਪੁਰਾਣੀ ਹੈ, ਕਿਸੇ ਵੀ ਸਮੇਂ ਇਹ ਡਿੱਗ ਸਕਦੀ ਹੈ, ਜਿਸ ਕਰਕੇ ਨੁਕਸਾਨ ਹੋ ਸਕਦਾ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਗਈ। ਤਾਂ ਦੇਰ ਰਾਤ ਪਈ ਬਰਸਾਤ ਦੇ ਕਾਰਨ ਬਿਲਡਿੰਗ ਯਕਦਮ ਹੀ ਡਿੱਗ ਪੈਂਦੀ ਹੈ। ਫਿਲਹਾਲ ਬਿਲਡਿੰਗ ਦੇ ਥੱਲੇ ਖੜੀਆਂ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ ਔਰ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਅਸੀਂ ਨਾ ਸੁਨਿਆਰੇ ਵਾਲੇ ਖੂਹ, ਕੀ ਕਹਿੰਦੇ ਉਹਨੂੰ, ਸੋਖੀ ਫਰਨੀਚਰ ਸਾਡੇ ਫਰਮ ਦਾ ਨਾਮ ਆ, ਸਾਡੀ ਆਪਣੀ ਪ੍ਰਾਪਰਟੀ ਆ। ਅਤੇ ਸਾਡੇ ਬਿਲਕੁਲ ਓਪੋਜਿਟ ਸਾਹਮਣੇ ਜਿਹੜੀ ਬਿਲਡਿੰਗ ਆ, ਅੱਜ ਤੋਂ ਮੇਰਾ ਖਿਆਲ ਵੀ 18 ਸਾਲ ਹੋ ਗਏ ਆ ਬੰਦ ਹੋਈ ਨੂੰ ਉਹਨੂੰ। ਅਤੇ ਆਪਸੀ ਬਸ ਉਹ ਭਰਾਵਾਂ ਦਾ ਹੈਗਾ ਵਾ, ਨਾ ਉਹ ਪੈਸੇ ਲਾਉਂਦਾ ਅਤੇ ਨਾ ਉਹ ਲਾਉਂਦਾ। ਇਹਨਾਂ ਨੂੰ ਬੜੀ ਵਾਰ ਕਿਹਾ ਵਾ। ਜਦੋਂ ਬਾਰਿਸ਼ਾਂ ਹੁੰਦੀਆਂ ਉਦੋਂ ਕੋਈ ਨਾ ਕੋਈ ਇਹਦੀ ਛੱਤ ਡਿੱਗਦੀ ਆ ਜਾਂ ਬਾਜ਼ਾਰ 'ਚ ਇੱਟਾਂ ਡਿੱਗਦੀਆਂ। ਅਸੀਂ ਇਹਨਾਂ ਨੂੰ ਕਿੰਨੀ ਵਾਰੀ ਮੁਹੱਲੇ 'ਚ ਸੱਦ ਕੇ ਕਿਹਾ ਵੀ ਭਾਈ ਸਾਹਿਬ, ਇਹਦਾ ਮਸਲਾ ਹੱਲ ਕਰੋ, ਕੋਈ ਨਾ ਕੋਈ ਜਾਨ ਜਾ ਸਕਦੀ ਆ, ਪਰ ਇਹ ਕਿਸੇ ਦੀ ਸੁਣਦੇ ਹੀ ਨਹੀਂ। ਅੱਜ ਵੀ, ਕੱਲ੍ਹ ਵੀ ਇਹਨਾਂ ਨੂੰ ਅਸੀਂ ਇੱਥੇ ਸੱਦ ਕੇ ਕਿਹਾ ਵਾ ਅਤੇ ਇੱਕੋ ਗੱਲ ਹੀ ਕਰਦੇ ਆ, ਵੇਖੋ ਜੀ ਸਾਡਾ ਆਪਸ 'ਚ ਝਗੜਾ ਹੈਗਾ ਵਾ, ਭਰਾਵਾਂ ਦਾ ਨਿਬੜ ਜਾਣਾ ਵਾ, ਫਿਰ ਅਸੀਂ ਕਰਦੇ ਹਾਂ। ਅਤੇ ਕੱਲ੍ਹ ਅਸੀਂ ਇਹਨਾਂ ਨੂੰ ਇੱਥੇ ਬਹਾ ਕੇ ਸਮਝਾਇਆ ਵੀ ਕੀ ਕਹਿੰਦੇ ਉਹਨੂੰ ਵੀ ਤੁਹਾਡੇ ਝਗੜੇ ਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ।
ਸਰ, ਬਿਲਡਿੰਗ ਡਿੱਗਣ ਦਾ ਸਮਾਂ ਕੀ ਸੀਗਾ?
ਇਹ ਰਾਤ 11, 11:30 ਵਜੇ ਡਿੱਗੀ ਜੀ।
ਤੇ ਸਰ, ਕਿੰਨੇ ਕੁ ਚਿਰ ਤੋਂ ਇਹ ਬਿਲਡਿੰਗ ਬੰਦ ਹੈ?
ਇਹ ਵੇਖੋ ਜੀ, ਬਿਲਡਿੰਗ ਬੰਦ ਹੋਈ ਨੂੰ 15 ਤੋਂ 18 ਸਾਲ ਹੋ ਗਏ।
ਪਰ ਮਾਲਕ ਦਾ ਕਹਿਣਾ ਜੀ 5-6 ਸਾਲ ਤੋਂ ਹੀ ਬੰਦ।
ਉਹ ਜੋ ਮਰਜ਼ੀ ਕਹਿ ਸਕਦੇ, ਤੁਸੀਂ ਮੁਹੱਲੇ ਤੋਂ ਪੁੱਛੋ।
ਤੇ ਸਰ, ਤੁਹਾਨੂੰ ਲੱਗਦਾ ਨਹੀਂ ਜੇ ਸਵੇਰ ਦਾ ਸਮਾਂ ਹੁੰਦਾ, ਰਾਹਗੀਰ ਵੀ ਕੋਈ ਜ਼ਖਮੀ ਹੋ ਸਕਦਾ ਸੀ?
ਸਰ ਅਸੀਂ ਇੱਕ ਕੱਲ੍ਹ ਥੋੜ੍ਹੇ ਦਿਨ ਹੋ ਗਏ ਚਿੱਠੀ ਲਿਖੀ ਸੀ ਕਮਿਸ਼ਨਰ ਸਾਹਿਬ ਨੂੰ, ਪਰ ਪੋਸਟ ਨਹੀਂ ਹੋ ਸਕੀ ਸਾਡੇ ਕੋਲ। ਅਸੀਂ ਉਹ 'ਚ ਵੇਰਵਾ ਦਿੱਤਾ ਵੀ ਇੱਥੇ ਦੋ ਸਕੂਲ ਪੈਂਦੇ ਨੇ, ਇੱਕ ਗਰਲ ਸਕੂਲ ਆ ਲੜਕੀਆਂ ਦਾ, ਜਿਨ੍ਹਾਂ ਦੀ ਆਵਾਜਾਈ ਹੁੰਦੀ ਦੁਪਹਿਰ ਨੂੰ, ਸਵੇਰ ਨੂੰ ਵੀ, ਉਹ ਸਕੂਲ ਦਾ ਨਾਂ BK school, ਇੱਕ ਅਰੁਣ ਲక్ష్ਮੀ ਸਕੂਲ ਆ ਬੱਚਿਆਂ ਦਾ। ਉਹਨਾਂ ਦਾ ਵੀ ਸਾਰੀ ਦਿਹਾੜੀ ਆਵਾਜਾਈ ਜਿਹੜੀ ਆ ਬੱਚਿਆਂ ਦੀ, ਸਵੇਰੇ ਵੀ ਜਾਂਦੇ ਆ, ਦੁਪਹਿਰਾਂ ਨੂੰ ਆਉਂਦੇ, 3 ਵੀਲਰ ਆਉਂਦੇ ਆ। ਇੱਕ ਸਾਹਮਣੇ ਬਿਲਡਿੰਗ ਦੇ ਓਪੋਜਿਟ ਸਾਡੇ ਕੀ ਕਹਿੰਦੇ ਰਾਈਟ ਸਾਈਡ 'ਤੇ ਸੇਵਾ ਸੰਮਤੀ ਹੋਸਪਿਟਲ ਆ, ਜਿਹਦੇ ਕਿ ਸਵੇਰੇ ਸ਼ਾਮ ਜਿਹੜਾ ਵਾ ਉਹ ਉੱਥੇ ਮਰੀਜ਼ਾਂ ਦੀ ਜਿਹੜੀ ਆਵਾਜਾਈ ਲੱਗੀ ਰਹਿੰਦੀ ਆ ਅਤੇ ਮਰੀਜ਼ ਆ ਕੇ ਆਪਣੀਆਂ ਗੱਡੀਆਂ ਵੀ ਲਾਉਂਦੇ ਸਾਰਾ। ਅਸੀਂ ਬਹੁਤ ਸਮਝਾਇਆ ਇਹਨਾਂ ਨੂੰ।
ਜਾਣਬੁੱਝ ਕੇ ਲੋਕਾਂ ਦੀ ਜਾਨ ਜੋਖਮ 'ਚ ਪਾਈ ਜਾਂਦੀ।
ਹਾਂ, ਜੋਖਮ 'ਚ ਡਾਲੀ ਇਹਨਾਂ ਨੇ।
ਹੁਣ ਇਹਦੇ ਖਿਲਾਫ ਤੁਸੀਂ ਕੰਪਲੇਂਟ ਕਰਨਾ ਚਾਹੋਗੇ ਕਿਤੇ?
ਹਾਂ, ਅਸੀਂ ਕਰਨਾ ਚਾਹੁੰਦੇ ਹਾਂ, ਮੁਹੱਲੇ ਵਾਲੇ ਸਾਰੇ ਨਾਲ ਸਾਡੇ ਕੋਲ ਲਿਖਤ ਵੀ ਹੈਗੀ ਆ, ਮੁਹੱਲੇ ਵਾਲਿਆਂ ਦੇ ਸਾਈਨ ਵੀ ਹੈਗੇ ਜਿਹੜਾ ਆਪਾਂ ਕਰਾਏ ਹੋਏ ਆ ਵੀ ਇਸ ਚੀਜ਼ ਦਾ ਮਸਲਾ ਹੱਲ ਕਰੋ, ਪਰ ਇਹ ਸਾਡੀ ਸੁਣਵਾਈ ਨਹੀਂ ਕੋਈ ਕੀਤੀ।
ਠੀਕ ਹੈ।
ਸਰ, ਕਿੰਨੀ ਪੁਰਾਣੀ ਇਹ ਬਿਲਡਿੰਗ ਹੈ ਜੀ?
ਸਰ, ਪੁਰਾਣੀ ਤੇ ਬਹੁਤ ਨਾਨਕਸ਼ਾਹੀ ਇੱਟ ਦੀ ਬਣੀ ਆ ਅਤੇ 79 ਦੇ ਅਸੀਂ ਆ ਇੱਥੇ। ਹਾਂਜੀ, ਅਤੇ ਹਿਸਾਬ ਲਾ ਲਓ ਵੀ ਸਾਡੇ ਤੋਂ ਪਹਿਲਾਂ ਦੀ ਅਸੀਂ ਬਿਲਡਿੰਗ ਦੇਖਣ ਡੇ ਹਾਂ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਜਾਨੀ ਨੁਕਸਾਨ ਚਲੋ ਬਚਾਅ ਹੋ ਗਿਆ। ਥੱਲੇ ਉਹ ਰਾਤ ਇੱਕ ਰਾਹਗੀਰ ਲੰਘਦਾ ਪਿਆ ਸੀ ਅਤੇ ਚਲੋ ਮਹਾਰਾਜ ਨੇ ਹੱਥ ਦੇ ਕੇ ਰੱਖ ਲਿਆ। ਉਹ ਕਹਿੰਦਾ ਜਦੋਂ ਡਿੱਗਣ ਲੱਗੀ ਆ ਤਾਂ ਫਿਰ ਉਸੇ ਵੇਲੇ ਹੀ ਉਹਨੇ ਭੱਜ ਕੇ ਆਪਣੀ ਜਾਨ ਬਚਾਈ। ਬਾਕੀ ਇੱਕ ਗੱਡੀ ਸਾਡੇ ਬਾਜ਼ਾਰ 'ਚ ਲੱਗੀ ਸੀ ਗੁਆਂਢੀਆਂ ਦੀ, ਉਹ ਸਾਰੀ ਡੈਮੇਜ ਹੋ ਗਈ ਸਰ।
ਸਰ, ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜੀ ਇੱਥੇ ਕੋਈ?
ਸਰ, ਅਜੇ ਤੱਕ ਤਾਂ ਸਵੇਰ ਦਾ ਕੋਈ ਵੀ ਨਹੀਂ ਆਇਆ।